ਗਾਜਰ ਦਾ ਹਲਵਾ ਬਣਾਉਣ ਲਈ ਗਾਜਰਾਂ ਕੱਦੂਕਸ਼ ਕਰ ਲਈਆਂ ਨੇ ਧੋ ਕੇ। ਹੁਣ ਅਸੀਂ ਕੜਾਹੀ ਵਿੱਚ ਦੋ ਚਮਚ ਘਿਓ ਦੇ ਪਾ ਕੇ ਗਾਜਰਾਂ ਨੂੰ ਚੰਗੀ ਤਰ੍ਹਾਂ ਨਾਲ ਫਰਾਈ ਕਰਾਂਗੇ ਤੇ ਇਹਨਾਂ ਨੂੰ ਫਰਾਈ ਕਰਦੇ ਸਮੇਂ ਅਸੀਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਹੈ ਜਦ ਤੱਕ ਪਾਣੀ ਨਹੀਂ ਸੁੱਕ ਜਾਂਦਾ। ਆਪਾਂ ਦੁੱਧ ਨੂੰ ਵੀ ਉਬਾਲ ਲਈ ਰੱਖ ਦਿੱਤਾ ਹੈ ਤਾਂ ਜੋ ਇਹ ਵੀ ਗਾੜ੍ਹਾ ਹੋ ਸਕੇ। ਗਾਜਰਾਂ ਆਪਣੀਆਂ ਕਾਫੀ ਹੱਦ ਤੱਕ ਫਰਾਈ ਹੋ ਗਈਆਂ। ਹੁਣ ਆਪਾਂ ਇੱਕ ਚਮਚ ਘਿਓ ਲੈ ਕੇ ਇਸ ਵਿੱਚ ਨਟਸ ਵੀ ਫਰਾਈ ਕਰ ਲਵਾਂਗੇ ਤਾਂ ਜੋ ਉਹਨਾਂ ਦਾ ਕੱਚਾਪਨ ਖਤਮ ਹੋ ਜਾਵੇ। ਤੇ ਗਾਜਰਾਂ ਆਪਣੀਆਂ ਇੱਥੇ ਬਿਲਕੁਲ ਤਿਆਰ ਹੋ ਗਈਆਂ ਨੇ। ਹੁਣ ਆਪਾਂ ਇਸ ਵਿੱਚ ਦੁੱਧ ਐਡ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਪਕਾਵਾਂਗੇ। ਨਾਲ ਹੁੰਦੇ ਹੀ ਸੁੱਕਾ ਦੁੱਧ ਐਡ ਕਰ ਲਵਾਂਗੇ ਤਾਂ ਜੋ ਇਸ ਦਾ ਫਲੇਵਰ ਹੋਰ ਵੀ ਵੱਧ ਜਾਵੇ। ਤੇ ਹੁਣ ਅਸੀਂ ਇਸ ਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਦੁੱਧ ਸੁੱਕ ਨਹੀਂ ਜਾਂਦਾ ਅਤੇ ਬਿਲਕੁਲ ਡਰਾਈ ਨਹੀਂ ਹੋ ਜਾਂਦਾ ਹਲਵਾ ਸਾਡਾ, ਉਦੋਂ ਤੱਕ ਅਸੀਂ ਇਸ ਨੂੰ ਪਕਾਵਾਂਗੇ। ਹੁਣ ਇਹ ਕੜਾਹੀ ਛੱਡਣ ਲੱਗ ਗਿਆ ਹੈ, ਇਸ ਦਾ ਮਤਲਬ ਇਹ ਪੱਕ ਕੇ ਬਿਲਕੁਲ ਤਿਆਰ ਹੈ। ਤੇ ਦੇਖੋ ਕਿੰਨਾ ਵਧੀਆ ਬਣਿਆ ਹੈ, ਕਿਉਂਕਿ ਇਸ ਵਿੱਚ ਗਾਜਰਾਂ ਘੱਟ ਤੇ ਖੋਆ ਜ਼ਿਆਦਾ ਹੈ, ਦੁੱਧ ਜ਼ਿਆਦਾ ਹੈ, ਕਿਉਂਕਿ ਅਸੀਂ ਸੁੱਕਾ ਦੁੱਧ ਵੀ ਐਡ ਕੀਤਾ ਹੈ। ਤੇ ਸਾਡਾ ਗਜਰੇਲਾ ਬਣ ਕੇ ਬਿਲਕੁਲ ਤਿਆਰ ਹੈ। ਇਸ ਵਿੱਚ ਆਪਾਂ ਨਾ ਹੀ ਜ਼ਿਆਦਾ ਘਿਓ ਐਡ ਕੀਤਾ ਹੈ ਤੇ ਨਾ ਹੀ ਕੋਈ ਮਿੱਠਾ ਐਡ ਕੀਤਾ ਹੈ। ਸ਼ੱਕਰ ਚੀਨੀ ਅਸੀਂ ਬਿਲਕੁਲ ਵੀ ਨਹੀਂ ਪਾਈ।